ਤੇ ਇੱਥੇ ਆਪਣਾ ਲਗਭਗ ਕੰਮ ਹੋ ਚੁੱਕਾ ਹੈ, ਬਸ ਫੁਲਕੇ ਲਾਉਣੇ ਆ ਮੇਰੇ ਤੇ ਬੀਬੀ ਦੇ, ਬਾਕੀ ਸਭ ਖਾ ਪੀ ਕੇ ਤੁਰ ਗਏ। ਇੱਥੇ ਦੁੱਧ ਉਬਾਲਾ ਦੇ ਕੇ ਰੱਖਿਆ ਹੈ, ਰਾਤੀ ਖੀਰ ਬਣਾਈ ਸੀ, ਉਹ ਥੋੜ੍ਹੀ ਜਿਹੀ ਵਧੀ, ਉਹ ਹੁਣ ਰੋਟੀ ਨਾਲ ਫਿਨਿਸ਼ ਕਰ ਦਾਂਗੇ। ਤੇ ਨਾਲ ਆਪਾਂ ਸਬਜ਼ੀ। ਤੇ ਕੰਮ ਬਾਕੀ ਸਾਰਾ A to Z ਹੋ ਗਿਆ ਹੈ। ਮੈਂ ਅੱਜ ਨਾ ਤੜਕੇ ਮੋਪ ਕਰਤਾ ਸੀ ਪਹਿਲੋਂ ਝਾੜੂ ਤੋਂ ਬਿਨਾਂ ਹੀ, ਕਿਉਂਕਿ ਘੱਟਾ ਅੱਜ ਕੱਲ੍ਹ ਨਹੀਂ ਵੀ ਘਰੇ ਅਸੀਂ ਇਕੱਲੀਆਂ ਹੁੰਦੀਆਂ, ਖਲਾਰਾ ਗੰਦ ਗੁੰਦ ਨਹੀਂ ਪੈਂਦਾ। ਪਰ ਹੁਣ ਮੈਂ ਝਾੜੂ ਲਾਉਂਗੀ, ਕਿਉਂਕਿ ਡਸਟਿੰਗ ਮੈਂ ਬਾਅਦ ਚ ਕੀਤੀ ਸੀ। ਜਦੋਂ ਪਹਿਲੋਂ ਪੋਚਾ ਲਾ ਕੇ ਝਾੜੂ ਲਾਈਏ ਤੇ ਫਿਰ ਫਰਸ਼ ਬਹੁਤ ਸੋਹਣੀ ਨਿਕਲਦਾ। ਤੇ ਜਗਸੀਰ ਨੂੰ ਮੈਂ ਕਿਹਾ ਸੀ ਗਮਲਿਆਂ ਨੂੰ ਪਾਣੀ ਲਾ ਦੇ, ਤੇ ਉਹਨੇ ਵੇਖੋ ਓਵਰਫਲੋ ਕਰਤਾ। ਤੇ ਬਾਕੀ ਅੱਜ ਨਾ ਮੈਂ ਅੰਦਰ ਹੀ ਪਾ ਤੇ, ਬਾਹਰ ਘੱਟਾ ਬਹੁਤ ਜ਼ਿਆਦਾ ਉੱਡਦਾ ਪਿਆ ਸੀ, ਕੱਪੜੇ ਵੀ ਤੇ ਸੁੱਕ ਚੁੱਕੇ ਆਲਮੋਸਟ, ਬਸ ਉਤਾਰ ਕੇ ਹੁਣ ਪਾ ਤਾਂ ਤੁਸੀਂ ਪੁੱਛੋ ਨਾ, ਘੱਟਾ ਬਹੁਤ ਆ। ਸਾਰਾ ਕੰਮ ਆਪਣਾ ਹੋ ਚੁੱਕਾ ਹੈ, ਇੱਕ ਬਸ ਝਾੜੂ ਲਾਉਣਾ ਹੈ ਤੇ ਦੂਸਰੇ ਨੰਬਰ ਤੇ ਆਪਾਂ ਫੁਲਕੇ ਲਾ ਕੇ ਖਾਣੇ ਆ। ਤੇ ਬੀਬੀ 11 ਕੁ ਵਜੇ ਰੋਟੀ ਖਾਂਦੀ ਹੁੰਦੇ ਆ, ਤੇ ਹਜੇ ਵੱਜੇ 10, 11 ਕੁ ਵਜੇ ਫਿਰ ਮੈਂ ਲਾਉਂਗੀ ਰੋਟੀ। ਤੇ ਉਸ ਤੋਂ ਪਹਿਲਾਂ ਆਪਾਂ ਆਪਣੇ ਬਾਕੀ ਦੇ ਕੰਮ ਕਰ ਲਈਏ। ਤੇ ਮੇਰੀ ਫੇਵਰੇਟ ਫੋਟੋ, ਮੈਂ ਕਿੰਨਾ ਕਿੰਨਾ ਚਿਰ ਬੈਠੀ ਵੇਖਦੀ ਰਹਿੰਦੀ ਆ ਇਹ ਫੋਟੋ ਵੱਲ। ਮੈਨੂੰ ਬੜਾ ਸ਼ੌਂਕ ਆ ਕਿ ਹਰ ਇੱਕ ਮੈਮਰੀ ਜਿਹੜੀ ਉਹਨੂੰ ਮੈਂ ਫੋਟੋ ਫੋਟੋ ਵਗੈਰਾ ਰੱਖਾਂ, ਪਰ ਚਲੋ ਇਹ ਵੀ ਯਾਦਗਿਰੀ ਬਹੁਤ ਵਧੀਆ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਆਪਾਂ ਸਿਰ ਸੁਰ ਨਹਾ ਕੇ ਬਹਿ ਗਏ ਆ, ਇੱਕ ਦੋ ਕੰਮ ਰਹਿ ਗਏ ਸੀ। ਮੈਂ ਕਿਹਾ ਜੇ ਸਾਰੇ ਕੰਮ ਕਰਕੇ ਫਿਰ ਨਾ ਥੋੜ੍ਹਾ ਨਹਾਉਣਾ ਔਖਾ ਲੱਗਦਾ, ਤੇ ਮੈਂ ਕਿਹਾ ਇੱਕ ਦੋ ਕੰਮ ਜਿਹੜੇ ਬਾਅਦ ਚ ਨਿਬੇੜ ਲਾਂਗੇ। ਇੱਕ ਨਾ ਮੈਂ ਸਿਰ ਨੂੰ ਪਹਿਲਾਂ ਦਹੀਂ ਲਗਾਇਆ ਸੀਗਾ ਤੇ ਉਹ ਨਾ ਗਰਮੀ ਕਰਕੇ ਮੇਰੇ ਫੇਸ ਤੇ ਆਉਣਾ ਸਟਾਰਟ ਹੋ ਗਿਆ, ਜਿਹਦੇ ਕਰਕੇ ਮੈਨੂੰ ਨਾ ਥੋੜ੍ਹਾ ਜੀ ਕਾਹਲਾ ਪੈਣ ਲੱਗ ਪਿਆ। ਮੈਂ ਸੋਚਿਆ ਬਾਕੀ ਦੇ ਕੰਮ ਬਾਅਦ ਚ ਕਰਾਂਗੇ, ਪਹਿਲੋਂ ਸਿਰ ਧੋ ਲੈਂਦੇ ਆ। ਤੇ ਹੁਣ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਅੱਜ ਦਾ ਰੂਟੀਨ, ਕੀ ਕੰਮ ਕੀਤਾ। ਕੰਮ ਬਸ ਕੀ ਹੈ, ਚੌਂਕੇ ਚੁੱਲ੍ਹੇ ਦਾ ਸਾਫ਼ ਸਫਾਈ ਕਰ ਲਓ, ਕੱਪੜੇ ਧੋ ਲਓ, ਕੱਪੜੇ ਤਹਿ ਲਾ ਲਓ, ਸੰਭਾਲ ਲਓ, ਆਹੀ ਕੰਮ ਹੁੰਦੇ ਲੇਡੀਜ਼ ਦੇ। ਤੇ ਅੱਜ ਮੈਂ ਤੁਹਾਡੇ ਨਾਲ ਕੁਝ ਖਾਸ ਗੱਲਾਂ ਕਰਨੀਆਂ ਸੀ, ਇਸੇ ਕਰਕੇ ਮੈਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਜਲਦੀ ਜਲਦੀ ਕੰਮ ਕੀਤਾ। ਤੇ ਇੱਥੇ ਮੈਂ ਗੱਲ ਕਰਨੀ ਸੀ ਅੱਜ ਤੁਹਾਡੇ ਨਾਲ ਕਿ ਜਿਵੇਂ ਕੱਲ੍ਹ ਨਾ ਮੈਂ ਰੀਲਾਂ ਸਕਰੋਲ ਕਰੀ ਜਾਂਦੀ ਸੀ, ਕਰੀ ਜਾਂਦੀ ਸੀ, ਤੇ ਇਹ ਕਾਫੀ ਰੀਲਾਂ ਇੱਕ ਹੀ ਬੇਸ ਤੇ ਮੇਰੇ ਸਾਹਮਣੇ ਆਈ ਗਈਆਂ ਔਰਤ ਬਾਰੇ, ਜਿਵੇਂ ਦੱਸਿਆ ਗਿਆ ਉਹਦੇ ਵਿੱਚ। ਤੇ ਇੱਕ ਰੀਲ ਜਿਹੜੀ ਮੇਰੇ ਬੜੀ ਦਿਲ ਨਾਲ ਲੱਗੀ, ਮੈਂ ਸੇਵ ਕਰਕੇ ਵੀ ਰੱਖੀ, ਉਹਦੇ 'ਚ ਬੜੀ ਵਧੀਆ ਗੱਲਾਂ ਕੀਤੀਆਂ ਗਈਆਂ ਔਰਤ ਬਾਰੇ।
ਕਈ ਬੰਦੇ ਹੁੰਦੇ ਨਾ ਵੀ ਸਾਰੀ ਉਮਰ ਹੀ ਆਪਦੀ ਜ਼ਿੰਮੇਵਾਰੀ ਨਹੀਂ ਸਮਝ ਸਕਦੇ। ਜਿਵੇਂ ਉਹ ਔਰਤ ਨੂੰ ਵਿਆਹ ਕੇ ਆਪਦੇ ਘਰੇ ਲੈ ਕੇ ਆਉਂਦੇ ਆ, ਮਤਲਬ ਜਿਵੇਂ ਉਹਨੂੰ ਇਮੋਸ਼ਨਲੀ ਜਿਵੇਂ ਅਟੈਚਮੈਂਟ ਚਾਹੀਦੀ ਹੁੰਦੀ, ਉਹ ਨਹੀਂ ਮਿਲਦੀ। ਜਿਵੇਂ ਕਿ ਕੁੜੀ ਨੂੰ ਤਾਂ ਬਚਪਨ ਤੋਂ ਹੀ ਸਿਖਾਇਆ ਜਾਂਦਾ ਹੈ, ਪੰਜਵੀਂ ਸੱਤਵੀਂ ਤੋਂ ਹੀ ਲੱਗ ਪੈਂਦੇ ਪੇਰੈਂਟਸ, ਤੂੰ ਬੇਗਾਨੇ ਘਰ ਜਾਣਾ ਹੈ, ਤੂੰ ਆਹ ਨਹੀਂ ਕਰਨਾ, ਬੇਗਾਨੇ ਘਰ ਜਾਣਾ, ਤੂੰ ਇੱਥੇ ਐਂ ਬੈਠਣਾ, ਐਂ ਬੁਲਾਉਣਾ, ਐਂ ਖਾਣਾ, ਐਂ ਪੀਣਾ। ਜਿਵੇਂ ਉਹਨੂੰ ਹਰੇਕ ਚੀਜ਼ ਲਈ ਰੈਡੀ ਕੀਤਾ ਜਾਂਦਾ ਹੈ। ਪਰ ਮੁੰਡਿਆਂ ਲਈ ਉਲਟਾ, ਉਹਨਾਂ ਨੂੰ ਬਿਲਕੁਲ ਫਰੀਡਮ ਨਾਲ ਉਹਨਾਂ ਨੂੰ ਬਚਪਨ ਜੀਣ ਦਿੱਤਾ ਜਾਂਦਾ, ਉਹਨਾਂ ਨੂੰ ਕੁਛ ਨਹੀਂ ਦੱਸਿਆ ਜਾਂਦਾ ਵੀ ਕਿਵੇਂ ਆਪਾਂ ਰਹਿਣਾ ਹੈ, ਕਿਵੇਂ ਨਹੀਂ। ਹੁਣ ਜੋ ਚੀਜ਼ਾਂ ਮੈਂ ਵੀ ਆਪਣੀ ਲਾਈਫ ਦੇ ਵਿੱਚ ਮੈਨੂੰ ਲੱਗਾ ਕਿ ਮੇਰੇ ਪਤੀ ਨੇ ਮੇਰੇ ਲਈ ਆਹ ਕੁਝ ਨਹੀਂ ਕੀਤਾ, ਆਹ ਕਰਨਾ ਚਾਹੀਦਾ ਸੀ, ਜਿਹੜੀ ਫੀਲ ਮੈਂ ਕਰਦੀ ਹਾਂ, ਮੈਂ ਨਹੀਂ ਚਾਹੁੰਦੀ ਕਿ ਉਹ ਮੇਰੀਆਂ ਨੂੰਹਾਂ ਨੂੰ ਮਤਲਬ ਉਹ ਘਾਟ ਮਹਿਸੂਸ ਹੋਵੇ। ਮੈਂ ਆਪਦੇ ਬੱਚਿਆਂ ਨੂੰ ਟ੍ਰੇਨਡ ਕਰਦੀ, ਜਿਵੇਂ ਮੇਰੇ ਬੇਟੇ ਹੀ ਆ ਦੋਨੋਂ, ਮੈਂ ਉਹਨਾਂ ਨੂੰ ਟ੍ਰੇਨਡ ਕਰਦੀ ਹਾਂ ਕਿ ਬੇਟਾ, ਤੁਸੀਂ ਪਹਿਲੋਂ ਆਪਦੀ ਜ਼ਿੰਮੇਵਾਰੀ ਨੂੰ ਸਮਝਣਾ ਹੈ ਬਿਲਕੁਲ। ਤੁਸੀਂ ਉਹਨਾਂ ਨੂੰ ਫਾਈਨੈਂਸ਼ਲੀ ਤਾਂ ਚਲੋ ਆਪਾਂ ਰਲ ਮਿਲ ਕੇ ਚਲਾ ਸਕਦੇ ਹਾਂ, ਪਰ ਥੋੜ੍ਹਾ ਹੁੰਦਾ ਨਾ ਇਮੋਸ਼ਨਲੀ ਜਿਹੜੀ ਸਪੋਰਟ ਆ, ਉਹ ਔਰਤ ਨੂੰ ਹਮੇਸ਼ਾ ਚਾਹੀਦੀ ਹੁੰਦੀ ਆ। ਜਿਵੇਂ ਕਿ ਉਹ ਬਾਕੀ ਫੈਮਿਲੀ ਨਾਲ ਐਡਜਸਟਮੈਂਟ ਕਰ ਲੈਂਦੀ ਆ, ਤੇ ਜਿਵੇਂ ਹਸਬੈਂਡ ਨੂੰ ਚਾਹੀਦਾ ਕਿ ਉਹ ਉਹਨੂੰ ਹੱਲਾਸ਼ੇਰੀ ਦੇਵੇ ਕਿ ਜੇਕਰ ਕੋਈ ਸੱਸ ਜਾਂ ਨਨਾਣ ਜਾਂ ਕੋਈ ਉਹਦੇ ਨਾਲ ਨਹੀਂ ਖੜਦਾ, ਘਰ ਦਾ ਕੋਈ ਹੋਰ ਦਰਾਣੀ ਜਠਾਣੀ ਮੈਂਬਰ ਕੋਈ ਨਹੀਂ ਖੜਦਾ, ਤਾਂ ਉਹਨੂੰ ਕਵੇ ਕਿ ਮੈਂ ਤੇਰੇ ਨਾਲ ਆ, ਤੂੰ ਘਬਰਾ ਨਾ, ਤੇ ਬਾਕੀਆਂ ਨੂੰ ਵੀ ਮੈਂ ਸਮਝਾਊਂਗਾ, ਤੂੰ ਟੈਨਸ਼ਨ ਨਾ ਲੈ। ਤੇ ਅੱਧੇ ਮਤਲਬ ਉਹਦਾ ਟੈਨਸ਼ਨ ਉੱਥੇ ਹੀ ਖਤਮ ਹੋ ਜਾਂਦੀ ਹੈ ਔਰਤ ਦੀ। ਪਰ ਜ਼ਿਆਦਾਤਰ ਕੀ, ਜਦੋਂ ਆਪਣਾ ਹਸਬੈਂਡ ਵੀ ਉਹਦੇ ਅਗੇਂਸਟ ਆ ਕੇ ਖੜ੍ਹ ਜਾਂਦਾ ਹੈ ਤੇ ਫਿਰ ਔਖਾ ਹੋ ਜਾਂਦਾ। ਜਿਵੇਂ ਕਿ ਔਰਤ ਆਪ ਜੋ ਮਰਜ਼ੀ ਕਹਿ ਲਏ ਆਪਦੇ ਹਸਬੈਂਡ ਨੂੰ, ਪਰ ਕਿਸੇ ਨੂੰ ਕਹਿਣ ਤੇ ਉਹ ਮਤਲਬ ਉਹਦੇ ਨਾਲ ਲੜਨ ਲੜਨ ਤੱਕ ਤਿਆਰ ਹੋ ਜਾਂਦੀ ਆ। ਪਰ ਜਦੋਂ ਕੋਈ ਔਰਤ ਨੂੰ ਆਦਮੀ ਦੇ ਸਾਹਮਣੇ ਹੀ ਬੇਇੱਜ਼ਤ ਕਰਦਾ ਤੇ ਆਦਮੀ ਚੁੱਪ ਕਰਕੇ ਸਹਿਣ ਕਰ ਲੈਂਦਾ ਤੇ ਉਹਨਾਂ ਦਾ ਪੱਖ ਨਹੀਂ ਲੈਂਦਾ, ਤੇ ਉੱਥੇ ਜਿਹੜਾ ਔਰਤ ਜਿਹੜੀ ਆ ਬਹੁਤ ਜ਼ਿਆਦਾ, ਕਹਿੰਦੇ ਹੁੰਦੇ ਆ, ਡਿਪਰੈਸ਼ਨ 'ਚ ਚਲੀ ਜਾਂਦੀ ਆ, ਟੈਨਸ਼ਨ 'ਚ ਚਲੀ ਜਾਂਦੀ ਆ ਕਿ ਜਿਹਦੇ ਨਾਲ ਉਹ ਵਿਆਹ ਕੇ ਆਈ ਆ, ਉਹ ਵੀ ਉਹਨੂੰ ਇਮੋਸ਼ਨਲੀ ਸਪੋਰਟ ਨਹੀਂ ਕਰ ਰਿਹਾ। ਬਾਕੀ ਇਕੱਲਾ ਮਰਦ ਤੇ ਡਿਪੈਂਡ ਨਹੀਂ ਹੁੰਦਾ, ਔਰਤ ਤੇ ਵੀ ਡਿਪੈਂਡ ਆ ਕਿ ਔਰਤ ਆਪਣੇ ਪਤੀ ਲਈ ਕਿੰਨੀ ਲੋਇਲ ਆ, ਉਹਦੀ ਹਰ ਇੱਕ ਗੱਲ ਦਾ ਖਿਆਲ ਰੱਖ ਰਹੀ ਆ। ਜੇਕਰ ਔਰਤ ਉਹਨੂੰ ਇਮੋਸ਼ਨਲੀ ਔਰ ਫਾਈਨੈਂਸ਼ਲੀ ਸਪੋਰਟ ਕਰਦੀ ਆ, ਉਹਦੇ ਨਾਲ ਖੜਦੀ ਆ, ਤੇ ਉਹ ਆਦਮੀ ਨੂੰ ਵੀ ਉਨੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਉਹਨੂੰ ਸੰਭਾਲੇ। ਜਿਵੇਂ ਕਿ ਆਪਣੇ ਗੁਰੂਆਂ ਪੀਰਾਂ ਨੇ ਵੀ ਕਿਹਾ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਿਉਂਕਿ ਔਰਤ ਨਾਲ ਹੀ ਗ੍ਰਸਤੀ ਚੱਲਦੀ ਆ, ਔਰਤ ਤੋਂ ਬਿਨਾਂ ਜੇ ਆਪਾਂ ਕਹੀਏ ਤੇ ਅਧੂਰਾ ਹੈ ਘਰ। ਔਰਤ ਤੋਂ ਬਿਨਾਂ ਬਿਲਕੁਲ ਘਰ ਅਧੂਰਾ ਹੈ, ਔਰਤ ਨਾਲ ਹੀ ਘਰ ਚੱਲਦਾ। ਜੇ ਆਦਮੀ ਕਮਾਉਂਦਾ ਹੈ, ਆਦਮੀ ਬਾਹਰੋਂ, ਵੈਸੇ ਹੁਣ ਅੱਜ ਦੇ ਯੁੱਗ ਵਿੱਚ ਤਾਂ ਔਰਤ ਵੀ ਬਰਾਬਰ ਹੀ ਕਮਾ ਰਹੀ ਆ, ਤੇ ਔਰਤ ਕਮਾਉਂਦੀ ਵੀ ਆ ਤੇ ਘਰ ਦਾ ਵੀ ਖਿਆਲ ਰੱਖਦੀ ਆ। ਇਹ ਨਹੀਂ ਕਿ ਜਿਹੜੀ ਕੋਈ ਕਮਾ ਰਹੀ ਆ, ਉਹ ਘਰ ਦਾ ਕੰਮ ਨਹੀਂ ਕਰ ਰਹੀ, ਘਰ ਦਾ ਕੰਮ ਵੀ ਪ੍ਰੋਪਰ ਕਰਦੀ ਆ। ਤੇ ਮਰਦ ਜੇ ਕਮਾ ਰਿਹਾ ਤੇ ਉਹਨੂੰ ਹੁੰਦਾ ਵੀ ਚਲੋ ਘਰ ਦੇ ਕੰਮਾਂ ਤੋਂ ਆਜ਼ਾਦ ਕਰ ਦਿੱਤਾ ਜਾਂਦਾ। ਫਿਰ ਵੀ ਕਿਤੇ ਨਾ ਕਿਤੇ ਜਿੰਨੀਆਂ ਜ਼ਿੰਮੇਵਾਰੀਆਂ ਔਰਤ ਨੂੰ ਰੱਬ ਨੇ ਦਿੱਤੀਆਂ ਹੈ, ਪੇਸ਼ੈਂਸ ਵੀ ਰੱਬ ਨੇ ਔਰਤ ਵਿੱਚ ਜ਼ਿਆਦਾ ਦਿੱਤੀ ਹੈ ਤੇ ਜ਼ਿੰਮੇਵਾਰੀਆਂ ਵੀ ਵੱਧ ਦਿੱਤੀਆਂ, ਕਿਉਂਕਿ ਰੱਬ ਨੇ ਵੀ ਔਰਤ ਨੂੰ ਹੀ ਚੁਣਿਆ ਹੈ ਇਹਨਾਂ ਕੰਮਾਂ ਵਾਸਤੇ। ਬੱਚੇ ਨੂੰ ਜਨਮ ਦੇਣਾ, ਬੱਚੇ ਨੂੰ ਨਿੰਮਣ ਤੱਕ, ਜਦੋਂ ਪ੍ਰੈਗਨੈਂਸੀ ਕਨਸੀਵ ਕਰਦੀ ਹੈ ਔਰਤ, ਬੱਚੇ ਨੂੰ ਨਿੰਮਣ ਤੋਂ ਲੈ ਕੇ, ਜਿਵੇਂ ਪੰਜਾਬੀ 'ਚ ਕਹਿ ਦਿੰਦੇ ਬੱਚਾ ਨਿੰਮਿਆ, ਨਿੰਮਿਆ ਗਿਆ, ਨਿੰਮਣ ਤੋਂ ਲੈ ਕੇ ਡਿਲੀਵਰੀ ਤੱਕ, ਬੱਚਾ ਪੈਦਾ ਹੋਣ ਤੱਕ ਜਿਹੜੇ ਔਰਤ ਦੀਆਂ, ਤੁਸੀਂ ਕਹਿ ਲਓ ਵੀ ਆਪਦਾ ਸਾਰਾ ਖੂਨ ਪਾਣੀ ਆਪਦੇ ਬੱਚੇ ਨੂੰ ਦੇ ਕੇ ਤੇ ਉਹ ਪੈਦਾ ਕਰਦੀ ਬੱਚਾ। ਤੇ ਫਿਰ ਉਹਨੂੰ ਪੈਦਾ ਕਰਨ ਤੋਂ ਬਾਅਦ ਆਪਦੀ ਦੁੱਖ ਦਰਦ ਭੁੱਲ ਕੇ ਉਹਨੂੰ ਸੰਭਾਲਦੀ ਆ। ਕਹਿ ਲਓ ਕਿ ਜਿਹੜਾ ਇੱਕ ਬੱਚੇ ਦਾ ਬਾਪ ਹੁੰਦਾ ਹੈ, ਉਹ ਵੀ ਔਰਤ ਦੀ ਹੀ ਕੁੱਖ ਚੋਂ ਪੈਦਾ ਹੋਇਆ ਹੁੰਦਾ ਹੈ। ਤੇ ਜਿਹੜਾ ਮਤਲਬ ਹਰ ਜਿਹੜਾ ਵੰਸ਼ ਆ, ਉਹ ਔਰਤ ਤੋਂ ਹੀ ਚੱਲਦਾ ਹੈ, ਔਰਤ ਤੋਂ ਬਿਨਾਂ ਵੰਸ਼ ਨਹੀਂ ਚੱਲਦਾ। ਤੇ ਫਿਰ ਉਸ ਵੰਸ਼ ਨੂੰ ਪਾਲਣ ਵਿੱਚ ਵੀ ਤੇ ਅੱਗੇ ਚਲਾਉਣ ਵਿੱਚ ਵੀ ਔਰਤ ਦਾ ਓਨਾ ਹੀ ਮਹੱਤਵਪੂਰਨ ਹੱਥ ਹੈ ਜਿੰਨਾ ਕਿ ਆਦਮੀ ਦਾ। ਫਿਰ ਕਿਉਂ ਔਰਤ ਨੂੰ ਘੱਟ ਸਮਝਿਆ ਜਾਂਦਾ ਹੈ? ਜਾਂ ਕਹਿ ਦਿੰਦੇ ਪੇਕੇ ਸਹੁਰੇ ਦੋ ਘਰ, ਪਰ ਫਿਰ ਵੀ ਮੈਂ ਬਹੁਤ ਸਾਰੇ ਕੇਸਸ ਵੇਖੇ ਆ, ਕੁੜੀਆਂ ਕਿਉਂ ਮਰ ਰਹੀਆਂ ਨੇ? ਜੇਕਰ ਪਿਛਲੇ, ਮੰਨ ਲਓ ਤੁਸੀਂ ਕੁੜੀ ਨੂੰ ਵਿਆਹ ਤਾ ਏ, ਜੇ ਕੋਈ ਉਹਨੂੰ ਪ੍ਰੋਬਲਮ ਆ, ਛੋਟੀ ਛੋਟੀ ਪ੍ਰੋਬਲਮ ਜਿਹੜੀ ਬਾਅਦ ਚ ਵੱਡੀਆਂ ਪ੍ਰੋਬਲਮਾਂ ਦਾ ਰੂਪ ਧਾਰਨ ਕਰ ਲੈਂਦੀ ਆ, ਪਰ ਨਹੀਂ, ਮਾਪਿਆਂ ਨੇ ਸੁਣਨੀ ਨਹੀਂ, ਨਹੀਂ ਤੈਨੂੰ ਵਿਆਹ ਤਾ, ਤੂੰ ਐਡਜਸਟ ਕਰ, ਐਡਜਸਟ ਕਰ, ਐਡਜਸਟ। ਕਿਤੇ ਤੁਸੀਂ ਕੋਈ, ਮਤਲਬ ਜੇ ਪਤਾ ਏ ਸਾਡੇ ਜਵਾਈ 'ਚ ਕਮੀ ਆ, ਪਰ ਅਸੀਂ ਉਹਨੂੰ ਕਹਿਣਾ ਨਹੀਂ, ਸਾਡੇ ਜਵਾਈ ਦੀ ਇੱਜ਼ਤ ਘਟਦੀ ਆ। ਮਤਲਬ ਧੀ ਦੀ ਕੋਈ ਇੱਜ਼ਤ ਨਹੀਂ ਤੇ ਜਵਾਈ ਦੀ ਇੱਜ਼ਤ ਘਟਦੀ ਆ। ਮਤਲਬ ਇਹ ਚੀਜ਼ਾਂ ਕਰ ਕਰਕੇ ਪੇਰੈਂਟਸ ਹੀ ਜਵਾਈਆਂ ਨੂੰ ਸਿਰ ਤੇ ਚੜ੍ਹਾ ਰਹੇ ਆ। ਤੇ ਮੈਂ ਇਹ ਨਹੀਂ ਕਹਿੰਦੀ ਸਾਰੇ ਬੰਦੇ ਨਹੀਂ ਗਲਤ ਹੁੰਦੇ, ਕਈ ਬੰਦੇ ਬੜੇ ਵਧੀਆ ਹੁੰਦੇ ਆ, ਉਹਨਾਂ ਨੂੰ ਮਤਲਬ ਉਹਦੀ ਵਾਈਫ ਨਹੀਂ ਉਨੀ ਲੋਇਲ ਮਿਲਦੀ। ਪਰ ਮੈਂ ਕਹਿੰਦੀ ਜਿਹੜੀਆਂ ਸਹੀ ਆ, ਜਿਹੜੀਆਂ ਔਰਤਾਂ ਤੁਹਾਡੇ ਨਾਲ ਖੜਦੀਆਂ, ਤੁਹਾਡੇ ਦੁੱਖ ਸੁੱਖ ਵਿੱਚ ਖੜਦੀਆਂ, ਤੁਹਾਡੇ ਔਖੇ ਸਮੇਂ 'ਚ ਨਹੀਂ ਤੁਹਾਡੇ ਨਾਲ ਭੱਜਦੀਆਂ, ਤੁਹਾਡੇ ਨਾਲ ਵਿਆਹੀਆਂ ਨੂੰ ਉਹਨਾਂ ਨੂੰ 20-20, 25-25 ਸਾਲ ਹੋ ਗਏ ਆ, ਜੇ ਤੁਸੀਂ ਹੁਣ ਨਹੀਂ ਉਹਨਾਂ ਨੂੰ ਸਮਝ ਸਕਦੇ ਤਾਂ ਫਿਰ ਇਸ ਤੋਂ ਬਾਅਦ ਨਹੀਂ ਸਮਝ ਸਕਦੇ, ਜਾਂ ਤੁਸੀਂ ਡਿਜ਼ਰਵ ਹੀ ਨਹੀਂ ਕਰਦੇ ਉਹਦਾ ਪਿਆਰ, ਉਹਦੀ ਕੇਅਰ। ਜੇ ਤੁਸੀਂ ਨਹੀਂ ਸਮਝ ਸਕਦੇ ਉਹ ਕੀ ਚਾਹੁੰਦੀ ਆ ਤੁਹਾਡੇ ਕੋਲੋਂ, ਜੇ ਬੋਲ ਕੇ ਦੱਸ ਰਹੀ ਤੁਸੀਂ ਤਾਂ ਵੀ ਨਹੀਂ ਸਮਝ ਰਹੇ, ਤਾਂ ਇਸ ਤੋਂ ਬਾਅਦ ਤਾਂ ਬਸ ਗੱਲ ਖਤਮ ਆ।
ਵੈਸੇ ਤਾਂ ਆਪਾਂ ਇੰਨੇ ਸਾਲ ਨਾਲ ਰਹਿੰਦੇ ਹੋਈਏ ਤੇ ਆਪਾਂ ਨੂੰ ਵੈਸੇ ਹੀ ਉਹਦੇ ਸੁਭਾਅ ਦਾ, ਇੱਕ ਦੂਜੇ ਦੀ ਆਦਤ ਪੈ ਜਾਂਦੀ ਆਪਾਂ ਨੂੰ ਕਿ ਉਹਨੂੰ ਕੀ ਚਾਹੀਦਾ ਹੈ, ਕੀ ਨਹੀਂ ਚਾਹੀਦਾ, ਉਹ ਕਿਸ ਦੌਰ 'ਚ ਗੁਜ਼ਰ ਰਹੀ ਆ, ਉਹਨੂੰ ਮੈਨੂੰ ਇਮੋਸ਼ਨਲੀ ਸਪੋਰਟ ਕਰਨਾ ਚਾਹੀਦਾ ਹੈ, ਉਹਨੂੰ ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ। ਉਹ ਸਮਾਂ ਮੰਗਦੀ ਹੈ, ਉਹ ਸਾਨੂੰ ਵਾਰ-ਵਾਰ ਫੋਨ ਕਰਦੀ ਹੈ ਜਾਂ ਸਾਡੇ ਬਾਰੇ ਪੁੱਛਦੀ ਹੈ, ਤੁਸੀਂ ਘਰ ਕਿਉਂ ਨਹੀਂ ਆਏ ਜਾਂ ਲੇਟ ਆਏ ਕਿਉਂ, ਸਵਾਲ ਇੰਨੇ ਕਰਦੀ ਆ, ਹੋਰ ਕਿਸੇ ਨੂੰ ਨਹੀਂ ਉਹ ਸਵਾਲ ਕਰਦੀ। ਪਰ ਉਹੀ ਗੱਲ ਨਾ ਵੀ ਇੱਕ ਬੰਦੇ ਤੇ ਡਿਪੈਂਡ ਆ, ਉਹ ਬੰਦਾ ਜਿਵੇਂ ਮਰਜ਼ੀ ਕਰੇ, ਵੀ ਜਨਾਨੀ ਉਹਦੇ ਤੇ ਡਿਪੈਂਡ ਆ। ਪਹਿਲੋਂ ਪਿਛਲਿਆਂ ਤੇ ਡਿਪੈਂਡ ਸੀ, ਉੱਥੇ ਗੋਹੇ ਪੋਚੇ ਸਾਰਾ ਕੁਛ, ਮੱਝਾਂ ਗਾਵਾਂ ਸਾਂਭ, ਚਲੋ ਜੀ ਉਹ ਮੇਰਾ ਘਰ ਕਰਕੇ, ਕੱਪੜੇ ਟਿਕਾਣੇ ਤੇ ਰੱਖਣੇ, ਹਰ ਇੱਕ ਚੀਜ਼ ਟਿਕਾਣੇ ਤੇ ਰੱਖਣੀ। ਤੇ ਬਾਅਦ ਚ ਸਹੁਰੇ ਆ ਕੇ ਵੀ ਉਹ ਕੁੜੀ ਉਹੀ ਕਰਦੀ ਹੈ ਜੋ ਉਸ ਨੂੰ ਸਿਖਾਇਆ ਜਾਂਦਾ ਪੇਕੇ ਘਰ ਦੇ ਵਿੱਚ। ਪਰ ਜੇ ਮੰਨ ਲਓ ਸਾਰਾ ਕੁਝ ਵਧੀਆ, ਇੱਕ ਚੀਜ਼ ਦਾ ਜਵਾਬ ਦੇਤਾ ਤੇ ਮਤਲਬ ਉਹ ਕੁੜੀ ਗਲਤ ਆ। ਤੁਹਾਡਾ ਜੇ ਮੁੰਡਾ ਏ, ਉਹ ਕੰਮ ਕਰਦਾ ਏ, ਉਹਨੂੰ ਤੁਸੀਂ ਸਿਫਤਾਂ ਕਰਦੇ ਜੇ ਮੇਰਾ ਮੁੰਡਾ ਆਹ ਕੰਮ ਕਰਦਾ ਏ, ਨੂੰਹ ਦੀਆਂ ਸਿਫਤਾਂ ਕਿੱਥੇ ਗਈਆਂ? ਤੇ ਹਰੇਕ ਨੂੰ ਪਿਆਰ ਚਾਹੀਦਾ ਹੁੰਦਾ ਹੈ। ਜੇ ਤੁਹਾਨੂੰ ਪਿਆਰ ਦੀ ਲੋੜ ਆ, ਜੇ ਤੁਸੀਂ ਕਹਿੰਦੇ ਸਾਨੂੰ ਕੇਅਰ ਕਰਨ ਵਾਲਾ ਕੋਈ ਹੋਵੇ, ਸਾਨੂੰ ਸਾਡੇ ਆਉਂਦਿਆਂ ਨੂੰ ਰੋਟੀ ਪੱਕੀ ਹੋਵੇ, ਚਾਹ ਬਣੀ ਮਿਲਦੀ ਹੈ ਸਾਰਾ ਦਿਨ, ਭਾਵੇਂ ਤੁਸੀਂ 10 ਵਾਰੀ ਚਾਹ ਮੰਗ ਲਓ, ਔਰਤ ਬਣਾ ਕੇ ਦਿੰਦੀ ਆ, ਠੰਡਾ ਪਾਣੀ ਮਿਲਦਾ ਹੈ, ਨਿੰਬੂ ਵਾਲਾ ਪਾਣੀ ਮਿਲਦਾ ਗਰਮੀ 'ਚ ਤੁਹਾਨੂੰ ਆਇਆਂ ਨੂੰ, ਤੁਹਾਡੀ ਚਾਦਰਾਂ ਫਰੈਸ਼ ਮਿਲਦੀਆਂ, ਤੌਲੀਏ ਤੁਹਾਨੂੰ ਫਰੈਸ਼ ਮਿਲਦੇ, ਬਿਸਤਰੇ ਤੁਹਾਨੂੰ ਧੋਤੇ ਫਰੈਸ਼ ਮਿਲਦੇ ਆ, ਕੱਪੜੇ ਤੁਹਾਡੇ ਆਪਣੋ ਆਪਣੀ ਥਾਈਂ ਸੈਟਿੰਗ ਮਿਲਦੇ ਆ, ਤੁਹਾਨੂੰ ਰੋਟੀ ਟਾਈਮ ਤੇ ਮਿਲ ਰਹੀ ਆ, ਤੁਹਾਨੂੰ ਆਇਆਂ ਨੂੰ ਅੰਦਰ ਭਾਵੇਂ 100 ਦਰਦ ਹੋਣ ਫਿਰ ਵੀ ਬੁਲਾਉਂਦੀ ਆ, ਭਾਵੇਂ ਨਹੀਂ ਵੀ ਤੁਹਾਨੂੰ ਬੁਲਾਉਣਾ ਚਾਹੁੰਦੀ, ਉਹ ਤਾਂ ਵੀ ਬੁਲਾ ਰਹੀ ਆ। ਉਹਦੇ ਅੰਦਰ ਕੀ ਭੁਚਾਲ ਚੱਲ ਰਹੇ ਆ, ਨਹੀਂ ਸਾਨੂੰ ਸਮਝ ਚ ਆਉਂਦੇ, ਅਸੀਂ ਸਮਝਣਾ ਹੀ ਨਹੀਂ ਚਾਹੁੰਦੇ। ਸੋ ਇਹ ਮੇਰੀ ਬੇਨਤੀ ਆ, ਆਉਣ ਵਾਲੀ ਪੀੜ੍ਹੀ ਆ, ਜਿਹੜੇ ਬੱਚੇ ਆ, ਕੁੜੀਆਂ ਵੀ ਤੇ ਮੁੰਡੇ ਵੀ, ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝਣ। ਲਾਈਫ ਕੱਟੋ ਨਾ, ਇਹਨੂੰ ਗੁਜ਼ਾਰੋ। ਪੈਸਾ ਮਾਇਨੇ ਨਹੀਂ ਰੱਖਦਾ, ਹਰੇਕ ਥਾਂ ਤੇ ਪੈਸਾ ਮਾਇਨੇ ਨਹੀਂ, ਪੈਸਾ ਜ਼ਰੂਰੀ ਹੈ ਲਾਈਫ ਦੇ ਵਿੱਚ। ਪਰ ਮੈਂ ਦੇਖਿਆ 2 ਕਿੱਲੇ ਵਾਲੇ ਝੁੱਗੀਆਂ ਵਿੱਚ ਰਹਿੰਦੇ, ਉਹ ਆਪਦੀ ਲਾਈਫ ਦੇ ਵਿੱਚ ਖੁਸ਼ ਆ, ਦੋਵੇਂ ਜੀ ਸੈਟੀਸਫਾਈਡ ਨੇ। ਪਰ ਕਈ ਥਾਵਾਂ ਤੇ 20-20 ਕਿੱਲੇ ਵਾਲੇ ਜਿਹੜੇ ਉਹ ਆਪਸ ਵਿੱਚ ਜਦੋਂ ਦੋਵਾਂ ਜੀਆਂ ਦੀ ਨਹੀਂ ਬਣਦੀ ਤੇ ਉਹ ਆਪਸ ਵਿੱਚ ਸੈਟੀਸਫਾਈਡ ਨਹੀਂ ਹੈਗੇ। ਪਰ ਕੱਲਾ ਇੱਥੇ ਔਰਤ ਨੂੰ ਨਹੀਂ, ਮਰਦ ਨੂੰ, ਦੋਨਾਂ ਨੂੰ ਸਮਝਣਾ ਪੈਣਾ ਹੈ। ਜੇ ਮੰਨ ਲਓ ਇੱਕ ਤਾਂ ਹੁੰਦਾ ਨਾ ਕੋਈ ਸਮਝ ਹੀ ਨਹੀਂ ਰਹੀ ਕਹਿਣ ਦੇ ਬਾਵਜੂਦ, ਇੱਕ ਔਰਤ ਹੁੰਦੀ ਹੈ, ਤੁਸੀਂ ਕਹਿ ਤਾ ਹਾਂਜੀ, ਬਿਨਾਂ ਕਹੇ ਹੀ ਸਮਝਦੀ ਆ, ਤੁਸੀਂ ਉਹਦੀ ਵੀ ਨਹੀਂ ਕਦਰ ਕਰਦੇ। ਘੋੜੇ ਤੇ ਖੋਤੇ ਦਾ ਇੱਕ ਮੁੱਲ ਹੀ ਜਦੋਂ ਕਰੀ ਜਾਓਗੇ ਫਿਰ ਉੱਥੇ ਔਖਾ ਹੈ।
ਫਿਰ ਕੀ ਆ? ਫਿਰ ਚੁੱਪ। ਜੇ ਉਹਦੇ ਬੋਲਣ ਨੂੰ ਵੀ ਗਲਤ ਸਮਝਿਆ ਜਾਂਦਾ ਨਾ ਵੀ ਬੋਲਦੀ ਆ, ਇਹ ਕਿਉਂ ਬੋਲਦੀ ਆ, ਇਹ ਵੱਧ ਘੱਟ ਬੋਲਦੀ ਆ। ਉਹਨੂੰ ਤੁਹਾਡੀ ਲੋੜ ਆ, ਉਹ ਤੁਹਾਡੇ ਤੋਂ ਕੀ ਚਾਹੁੰਦੀ ਆ, ਇਹ ਚੀਜ਼ ਸਮਝਣ ਦੀ ਲੋੜ ਆ। ਪਰ ਜੇ ਤੁਸੀਂ ਇਹ ਚੀਜ਼ਾਂ ਨਹੀਂ ਸਮਝ ਸਕਦੇ, ਫਿਰ ਉਹ ਨਹੀਂ ਬੋਲੂਗੀ। ਆਖਰਕਾਰ ਉਹ ਥੱਕ ਜਾਊਗੀ, ਉਹਨੂੰ ਵੀ ਥਕਾਵਟ ਹੁੰਦੀ ਆ, ਉਹ ਵੀ ਬਿਮਾਰ ਹੁੰਦੀ ਆ। ਜੇਕਰ ਅਸੀਂ ਉਹਨੂੰ ਇਮੋਸ਼ਨਲੀ ਸਪੋਰਟ ਦਵਾਂਗੇ ਤਾਂ ਉਹ ਫਿਜ਼ੀਕਲੀ ਬਿਮਾਰ ਵੀ ਹੋਊਗੀ ਨਾ, ਫਿਰ ਵੀ ਉੱਠ ਕੇ ਤੁਹਾਡੇ ਲਈ ਰੋਟੀ ਬਣਾਊਗੀ, ਕਿਉਂਕਿ ਉਹ ਅੰਦਰੋਂ ਖੁਸ਼ ਆ। ਕੋਈ ਚੱਕਰ ਨਹੀਂ ਉਹਨੂੰ ਬੁਖਾਰ ਆ, ਕੋਈ ਚੱਕਰ ਨਹੀਂ ਉਹਦਾ ਸਿਰ ਦਰਦ ਕਰਦਾ, ਉਹ ਸਿਰ ਬੰਨ੍ਹ ਕੇ ਵੀ ਤੁਹਾਡੀਆਂ ਰੋਟੀਆਂ ਪਕਾਊਗੀ, ਪਰ ਉਹਨੂੰ ਇਮੋਸ਼ਨਲੀ ਸਪੋਰਟ ਚਾਹੀਦੀ ਹੁੰਦੀ ਆ। ਕਹਿ ਰਹੇ ਆ ਨਹੀਂ ਔਰਤ ਤੇ ਮਰਦ ਦਾ ਬਰਾਬਰ ਆ, ਨਹੀਂ ਬਰਾਬਰ। ਬੜੀਆਂ ਲੇਡੀਜ਼ ਵੇਖੀਆਂ ਮੇਰੇ ਨਾਲ ਦੁੱਖ ਸੁੱਖ ਕਰਦੀਆਂ, ਮੇਰੇ ਨਾਲ ਮੈਂ ਗੱਲ ਕੀਤੀ ਪਰਸਨਲੀ ਬੜੀਆਂ ਲੇਡੀਜ਼ ਨਾਲ। ਆਪਾਂ ਕਈ ਵਾਰੀ ਆਪਾਂ ਨਹੀਂ ਕਿਸੇ ਨੂੰ ਛੇੜਦੇ, ਪਰ ਜਦੋਂ ਗੱਲ ਚੱਲ ਪੈਂਦੀ ਨਾ, ਦੁੱਖ ਸਾਰਿਆਂ ਦਾ ਸੇਮ ਹੁੰਦਾ। ਕਿੰਨੀਆਂ ਰੀਲਾਂ ਬਣ ਗਈਆਂ, ਔਰਤਾਂ ਬੋਲਦੀਆਂ ਨੇ, ਜੀਭ ਤੇ ਕੰਟਰੋਲ ਕਰ ਲਓ। ਮੈਂ ਨਹੀਂ ਕਰ ਲੈਂਦੇ ਆ ਜੀਭ ਤੇ ਕੰਟਰੋਲ। ਜੇ ਅਸੀਂ ਇੰਨੇ ਕੰਮ ਕਰ ਸਕਦੀਆਂ, ਇੰਨੀਆਂ ਜ਼ਿੰਮੇਵਾਰੀਆਂ ਨਿਭਾ ਸਕਦੀਆਂ ਨਾ, ਜੀਭ ਤੇ ਕੰਟਰੋਲ ਕਰਨਾ ਤਾਂ ਬਿਲਕੁਲ ਸੌਖਾ ਹੈ, ਉਹ ਤਾਂ ਕੋਈ ਔਖਾ ਕੰਮ ਨਹੀਂ ਹੈਗਾ ਗਾ। ਜੇ ਇੰਨਾ ਕੁਛ ਸਹਿ ਸਕਦੀਆਂ ਤੇ ਇੱਕ ਇਹ ਵੀ ਕੰਮ ਕਰਕੇ ਵੇਖ ਲਈਏ। ਮੇਰੀ ਭੈਣੋ, ਤੁਸੀਂ ਇਹ ਵੀ ਕੰਮ ਕਰ ਲਓ, ਖਰੇ ਇਹ ਮਰਦ ਜਾਤ ਕੋਈ ਔਰਤ ਦੀ ਸਲੋਤ ਕਰ ਦਵੇ, ਕਿਤੇ ਕੋਈ ਸਲੋਤ ਕਰ ਦਵੇ ਵੀ ਹਾਂ ਭਾਈ ਇਹਨੇ ਸਾਡਾ ਵੰਸ਼ ਵਧਾਇਆ ਏ, ਇਹਨੂੰ ਅਸੀਂ ਕਿਤੇ ਹੀ ਚੰਗਿਆ, ਕਿਤੇ ਮਾੜਾ ਮੋਟਾ ਕੋਈ, ਮੈਂ ਨਹੀਂ ਚਾਹੁੰਦੀ ਵੀ ਕੋਈ ਲੱਖ ਰੁਪਏ ਦਾ ਕਿਸੇ ਨੂੰ ਗਿਫਟ ਦਿਓ, 10 ਰੁਪਈਆਂ ਦੀ ਨੇਲ ਪੇਂਟ ਵੀ ਲਿਆ ਕੇ ਦੇ ਦਿਓ ਨਾ, ਔਰਤ ਓਨੇ 'ਚ ਹੀ ਖੁਸ਼ ਹੋ ਜਾਂਦੀ ਆ। ਰੋਟੀਆਂ ਪਕਾਉਂਦੀ ਹੋਵੇ, ਉਹਨੂੰ ਪਸੀਨਾ ਆਉਂਦਾ ਪਿਆ, ਉਹਨੂੰ ਪਾਣੀ ਦਾ ਗਲਾਸ ਕੋਲੇ ਫੜਾ ਦੇਣਾ, ਤੂੰ ਕਹਿ ਲੈ ਬਈ ਬਹੁਤ ਤੂੰ ਸਾਡੇ ਵਾਸਤੇ ਕਰਦੀ ਪਈ ਆ, ਕਿੰਨੇ ਪਸੀਨੇ ਪਸੀਨੀ ਹੋ ਗਈ ਆ, ਧੰਨ ਹੀ ਆ ਤੂੰ, ਤਗੜੀ ਆ ਤੂੰ। ਜੇ ਤੁਸੀਂ ਉਹਨੂੰ ਇਮੋਸ਼ਨਲੀ ਸਪੋਰਟ ਕਰੋਗੇ ਨਾ, ਤੇ ਔਰਤ ਵੀ ਭੱਜ ਭੱਜ ਕੇ ਪਾਣੀ ਦੇ ਬਾਹਰੋਂ ਆਇਆ, ਥੱਕਿਆ ਆਇਆ ਹੈ, ਪਸੀਨੋ ਪਸੀਨੀ ਹੋਏ ਪਏ, ਤੁਸੀਂ ਤਗੜੇ ਹੀ ਜੇ ਜਿਹੜੇ ਬਾਹਰੋਂ ਪੂਰੇ ਲਈ ਆਉਂਦੇ ਜੇ, ਮੈਂ ਤਾਂ ਇੱਕ ਦਿਨ ਚਲੀ ਜਾਂਦੀ, ਮੈਂ ਤਾਂ ਥੱਕ ਜਾਂਦੀ ਆ। ਜਿਵੇਂ ਜਿਵੇਂ ਰੱਬ ਨੇ ਡਿਊਟੀਆਂ ਦਿੱਤੀਆਂ ਨਾ ਤੁਹਾਨੂੰ, ਬੜਾ ਸੋਚ ਸਮਝ ਕੇ ਦਿੱਤੀਆਂ, ਪਰ ਅਸੀਂ ਇੱਕ ਦੂਜੇ ਨੂੰ ਇਗਨੋਰ ਕਰਨਾ ਸਟਾਰਟ ਕਰਤਾ ਹੈ। ਮੈਂ ਤੇਰੇ ਨਾਲੋਂ ਜ਼ਿਆਦਾ ਔਖਾ, ਮੈਂ ਤੇਰੇ ਨਾਲੋਂ ਜ਼ਿਆਦਾ ਔਖੀ। ਪਰ ਸਟਾਰਟਿੰਗ ਮਰਦ ਨੂੰ ਕਰਨੀ ਚਾਹੀਦੀ ਮੇਰੀ ਸੋਚ ਅਨੁਸਾਰ। ਬਾਕੀ ਤੁਸੀਂ ਭੈਣ ਭਰਾਵਾਂ ਨੇ ਕਮੈਂਟਾਂ ਰਾਹੀਂ ਦੱਸ ਹੀ ਦੇਣਾ ਹੈ, ਕਿਉਂਕਿ ਇੱਕ ਜਿਹੜੀ ਕੁੜੀ ਹੁੰਦੀ ਆ, ਜਿਹੜੀ ਆਪਦਾ ਮਾਂ ਪਿਓ, ਆਪਦਾ ਘਰ-ਬਾਰ ਛੱਡ ਕੇ ਆਉਂਦੀ, 20 ਸਾਲ ਉਹਨੂੰ ਉੱਥੇ ਰੱਖਿਆ ਜਾਂਦਾ, ਉਹ ਉੱਥੋਂ ਦੇ ਮਾਹੌਲ ਚਾਲ 'ਚ ਗਿੱਝੀ ਹੁੰਦੀ ਆ, ਉਸ ਫੈਮਿਲੀ ਦਾ ਮਾਹੌਲ ਚਾਲ ਹੋਰ ਹੁੰਦਾ ਹੈ। ਫਿਰ ਸਮਝ ਲਓ ਉਹਦਾ ਦੋਹਰਾ ਜਨਮ ਹੁੰਦਾ ਹੈ ਜਦੋਂ ਨਵੇਂ ਪਰਿਵਾਰ 'ਚ ਆਉਂਦੀ ਆ। ਉਹ ਵੇਖਦੀ ਆ, ਓਬਜ਼ਰਵ ਕਰਦੀ ਆ ਫੈਮਿਲੀ ਕਿਵੇਂ ਆ, ਕੀ ਹਿਸਾਬ ਕਿਤਾਬ ਆ।
ਉਸ ਹਿਸਾਬ ਨਾਲ ਰਹਿਣ ਦੀ ਕੋਸ਼ਿਸ਼ ਕਰਦੀ ਆ, ਹਰ ਇੱਕ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਆ। ਤੇ ਫਿਰ ਕਿਉਂ ਬਈ, ਕਿਉਂ ਗਲਤ ਸਮਝਿਆ ਜਾਂਦਾ ਹੈ ਕੁੜੀਆਂ ਨੂੰ? ਪਲੀਜ਼ ਥੋੜ੍ਹੀ ਜਿਹੀ ਸਪੋਰਟ ਕਰੋ। ਪਹਿਲਾਂ ਤਾਂ ਫੈਮਿਲੀ ਦਾ ਫਰਜ਼ ਬਣਦਾ ਹੈ, ਜੇ ਕੋਈ ਕਮੀ ਹੈਗੀ ਵੀ ਆ, ਪਿਆਰ ਨਾਲ ਬਹਿ ਕੇ ਸੋਲਵ ਕਰ ਲਓ ਉਹਦਾ ਹੱਲ। ਤੇ ਜੇਕਰ ਫੈਮਿਲੀ ਨਹੀਂ, ਚਲੋ ਘੱਟੋ ਘੱਟ ਮੈਂ ਪਤੀ ਨੂੰ ਕਹਿੰਦੀ ਆ, ਮੈਂ ਆਪਦੇ ਅਗਾਂਹ ਬੱਚਿਆਂ ਨੂੰ ਵੀ ਗੁਜ਼ਾਰਿਸ਼ ਕਰਦੀ, ਮੇਰੇ ਜਿਹੜੇ ਬੱਚੇ ਵੇਖ ਰਹੇ ਆ, ਤੁਸੀਂ ਜਿੰਨਾ ਚਿਰ ਆਪਦਾ ਮਾਈਂਡ ਸੈਟਅਪ ਨਾ ਨਾ ਕਰ ਲਿਆ ਔਰਤ ਪ੍ਰਤੀ ਸੋਚ, ਓਨਾ ਚਿਰ ਵਿਆਹ ਨਾ ਕਰਾਇਓ ਮੇਰੇ ਬੱਚੇ। ਮੈਂ ਵੀ ਆਪਦੇ ਬੇਟੇ ਨੂੰ ਹਮੇਸ਼ਾ ਇਹੀ ਕਹਿੰਦੀ ਆ, ਪੁੱਤ ਜਿੰਨਾ ਚਿਰ ਤੁਸੀਂ ਮੇਰੀ ਨਹੀਂ ਰਿਸਪੈਕਟ ਕਰ ਸਕਦੇ ਨਾ, ਤੁਸੀਂ ਮੈਨੂੰ ਨਹੀਂ ਸਮਝ ਸਕੇ, ਤੇ ਓਨਾ ਚਿਰ ਤੁਸੀਂ ਆਪਦੀ ਵਾਈਫ ਨੂੰ ਨਹੀਂ ਸਮਝ ਸਕੋਗੇ। ਜੇ ਤੁਹਾਨੂੰ ਲੱਗਦਾ ਵੀ ਹਾਂ ਅਸੀਂ ਖਿਲਾਰੇ ਪਾਏ, ਮੰਮਾ ਬੋਲਦੀ ਪਈ ਹੈ, ਇਹ ਤਾਂ ਆਦਤ ਆ ਮੰਮਾ ਦੀ। ਹੋ ਸਕਦਾ ਸਾਡਾ ਲਾਈਫ ਪਾਰਟਨਰ ਨਾ ਬੋਲੇ, ਉਹ ਕਿੰਨਾ 6 ਮਹੀਨੇ ਹੋ ਸਕਦਾ ਉਹ ਵੀ ਨਾ ਬੋਲੇ, ਪਰ ਬਾਅਦ ਵਿੱਚ ਉਹਨੇ ਵੀ ਅੱਕਣਾ, ਕਿਉਂਕਿ ਉਹਦੀਆਂ ਦਿਨੋਂ ਦਿਨ ਜ਼ਿੰਮੇਵਾਰੀਆਂ ਵਧਣੀਆਂ। ਨਵੀਂ ਨਵੀਂ ਵਿਆਹੀ ਆਈ ਤੁਹਾਡੇ ਕੱਪੜੇ ਪ੍ਰੈਸ ਕਰਕੇ ਦਊਗੀ, ਤੁਹਾਡੇ ਬੂਟ ਪਾਲਿਸ਼ ਕਰਕੇ ਤੱਕ ਵੀ ਦਊਗੀ। ਪਰ ਜਦੋਂ ਉਹਦੀ ਲਾਈਫ 'ਚ ਇੱਕ ਹੋਰ ਜੀ ਆ ਗਿਆ, ਬੱਚਾ ਆ ਗਿਆ, ਉਹਦੀਆਂ ਜ਼ਿੰਮੇਵਾਰੀਆਂ ਵੱਧ ਜਾਣੀਆਂ। ਨਵੇਂ ਨਵੇਂ ਆਏ ਨੂੰ ਤਾਂ ਆਪਾਂ ਸਾਰਾ ਘਰ ਨਹੀਂ ਨਾ ਉਹਦੇ ਸਿਰ ਤੇ ਸੁੱਟ ਦਿੰਦੇ। ਜਿਵੇਂ ਜਿਵੇਂ ਉਹਦੀ ਉਮਰ ਵੱਡੀ ਹੁੰਦੀ ਜਾਂਦੀ ਆ, ਉਹਦੇ ਤੇ ਫੈਮਿਲੀ ਦਾ ਪ੍ਰੈਸ਼ਰ, ਫਿਰ ਰਿਸ਼ਤੇਦਾਰਾਂ ਦਾ ਪ੍ਰੈਸ਼ਰ, ਉਹ ਵੀ ਦੇਖਦੇ ਆ ਵੀ ਫਲਾਨੇ ਦੀ ਨੂੰਹ ਨੇ ਕਿਵੇਂ ਘਰ ਸਵਾਰਿਆ ਹੋਇਆ, ਫਲਾਨਾ ਕਿਵੇਂ ਆ। ਕਿਸੇ ਨੂੰ ਕੁਛ ਨਹੀਂ ਪਤਾ ਕਿਸੇ ਦਾ ਘਰ ਕਿਵੇਂ ਚੱਲ ਰਿਹਾ। ਸਾਰਾ ਕੁਝ ਔਰਤ ਇਗਨੋਰ ਕਰਦੀ ਆ, ਕੋਈ ਰਿਸ਼ਤੇਦਾਰ ਉਹਦੇ ਬਾਰੇ ਕੀ ਬੋਲ ਰਿਹਾ ਹੈ, ਘਰ ਦੀ ਫੈਮਿਲੀ ਦੇ ਮੈਂਬਰ ਜਿਹੜੇ ਆ ਉਹ ਕੀ ਬੋਲ ਰਹੇ ਆ। ਪਰ ਟੁੱਟਦੀ ਔਰਤ ਉਦੋਂ ਆ ਜਦੋਂ ਉਹਦਾ ਹਸਬੈਂਡ ਵੀ ਉਹਦੇ ਵਿੱਚ ਕਮੀਆਂ ਲੱਭਦਾ ਹੈ। ਸੋ ਥੋੜ੍ਹਾ ਮੈਂ ਇਮੋਸ਼ਨਲ ਹੋ ਗਈ ਕਿਉਂਕਿ ਮੈਂ ਨਾ ਬੜੇ ਦਿਨ ਹੋ ਗਏ ਇਹ ਦੇਖ ਰਹੀ ਸੀ ਰੀਲਾਂ ਦੇ ਵਿੱਚ। ਪਰਸਨਲੀ ਮੇਰੀ ਲਾਈਫ 'ਚ ਵੀ ਇਹ ਵੀ ਹੁੰਦਾ ਹੈ ਕਿ ਜੇ ਮੈਂ ਖਿਲਾਰੇ ਤੋਂ ਰੌਲਾ ਪਾਉਂਦੀ ਆ ਤੇ ਨਹੀਂ, ਮਤਲਬ ਇਗਨੋਰ ਹੀ ਕਰਦੇ ਆ, ਟੋਟਲੀ ਇਗਨੋਰ। ਕੱਲਾ ਮੇਰਾ ਦੁੱਖ ਨਹੀਂ ਗਾ, ਮੈਂ ਇਹ ਵੀ ਹੋਰ ਵੀ ਭੈਣਾਂ ਨਾਲ ਗੱਲਬਾਤ ਕਰਦੀ ਆ, ਸਾਰੇ ਘਰਾਂ ਦੇ ਇੱਕੋ, ਮਤਲਬ ਇੱਕ ਗੱਲ ਨੂੰ ਹੀ ਹਾਈਲਾਈਟ ਕੀਤਾ ਜਾਂਦਾ, ਔਰਤਾਂ ਬੋਲਦੀਆਂ, ਰੌਲਾ ਪਾਉਂਦੀਆਂ, ਇਹਨਾਂ ਦਾ ਤਾਂ ਰੋਜ਼ ਦਾ ਕੰਮ ਆ, ਇੰਨੀ ਸਫਾਈ ਰੱਖ ਲਓ, ਇੱਥੇ ਜਿੱਥੇ ਵੱਸਦੇ ਉੱਥੇ ਗੰਦ ਪੈਣਾ ਹੀ ਪੈਣਾ। ਨਹੀਂ, ਜੇ ਆਪਾਂ ਸਾਰੇ ਜੀ ਸਪੋਰਟਿਵ ਹੁੰਦੇ, ਨਹੀਂ ਖਿਲਾਰੇ ਪੈਂਦੇ ਤੇ ਨਹੀਂ ਗੰਦ ਪੈਂਦਾ। ਜੇ ਇੰਨਾ ਪਾਓ, ਮੈਂ ਕਹਿੰਦੀ ਖਿਲਾਰੇ ਪਾਓ, ਅਸੀਂ ਸਾਰਾ ਦਿਨ ਚੁੱਕਣ ਲਈ ਤਿਆਰ ਆ, ਪਰ ਇੱਕ ਆ, ਉਹਨੂੰ ਇਮੋਸ਼ਨਲੀ ਸਪੋਰਟ ਜ਼ਰੂਰ ਕਰੋ। ਜੇ ਉਹਦੇ ਬਾਰੇ ਕੋਈ ਗਲਤ ਕਹਿੰਦਾ, ਉੱਥੇ ਉਹਦੇ ਮੋੜਵਾਂ ਜਵਾਬ ਦੇ ਦਿਓ। ਔਰਤ ਇੱਕ ਦੀਆਂ ਚਾਰ ਹੋ ਕੇ ਤੁਹਾਨੂੰ ਵਿਖਾਊਗੀ।
ਬਾਕੀ ਅੱਜ ਦੀਆਂ ਮੇਰੀਆਂ ਇੰਨੀਆਂ ਕੁ ਬੇਨਤੀਆਂ ਆਉਣ ਵਾਲੇ ਬੱਚਿਆਂ ਨੂੰ ਤੇ ਮੇਰੇ ਭੈਣ ਭਰਾਵਾਂ ਨੂੰ ਕਿ ਆਪਾਂ ਇਸ ਚੀਜ਼ ਨੂੰ ਸਮਝੀਏ। ਜੇਕਰ ਔਰਤ ਤੁਹਾਡੇ ਲਈ ਖੜੀ ਆ, ਤੁਹਾਡੇ ਦੁੱਖ ਸੁੱਖ 'ਚ, ਜੇ ਤੁਸੀਂ ਰੋਂਦੇ ਹੋ ਤਾਂ ਰੋ ਰਹੀ ਆ, ਜੇ ਤੁਸੀਂ ਹੱਸਦੇ ਹੋ ਤਾਂ ਹੱਸ ਰਹੀ ਆ, ਤੇ ਸਮਝੋ ਤੁਹਾਨੂੰ ਇਹੋ ਜਿਹੀ ਔਰਤ ਨਹੀਂ ਮਿਲਣੀ ਕਿਤੇ ਵੀ ਜ਼ਿੰਦਗੀ ਦੇ ਵਿੱਚ। ਬਾਕੀ ਇੰਨੀਆਂ ਕੁ ਗੱਲਾਂ ਬਾਤਾਂ ਕਰਦੇ ਹੋਏ ਹੁਣ ਆਪਾਂ ਕਰਦੇ ਹਾਂ ਵਲੌਗਿੰਗ ਨੂੰ ਇੱਥੇ ਹੀ ਐਂਡ। ਅੱਜ ਦਾ ਵਲੌਗ ਕਿਵੇਂ ਦਾ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਣਾ। ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।